sohang maharaj sher singh vishnu bhagwan di jai। ਹਰ ਸੰਗਤ ਜੀਓ, ਤੇ ਦਾਸ ਦੀ ਮਿਹਰਬਾਨੀ ਸਾਂਝੀ ਕਰਨ ਲੱਗਾ ਹੈ। 26 ਪੋਹ 66 ਸੰਮਤ 5, ਹਰ ਭਗਤ ਦਵਾਰ ਜੇਠੋਵਾਲ। ਅਵਤਾਰ ਕਹਿਣ ਜਨ ਭਗਤੋ ਤੁਸੀਂ ਸਾਰੇ ਇੱਕੋ ਗੋਤੀ, ਦੂਜਾ ਨਜ਼ਰ ਕੋਈ ਨਾ ਆਈਆ। ਬਾਹਰੋਂ ਤਨ ਨਾ ਵੇਖਿਓ, ਪ੍ਰਭ ਦੀ ਜੋਤੀ ਵੇਖਿਓ, ਪ੍ਰਭ ਦੀ ਜੋਤੀ। ਘਟ ਘਟ ਅੰਦਰ ਸੋਭਾ ਪਾਈਆ। ਨਿਗਾਹ ਆਪਣੀ ਜਗਤ ਬਿਹਾਰ ਵਿੱਚ ਕਦੇ ਨਾ ਕਰਿਓ ਖੋਟੀ। ਸਭ ਨੂੰ ਜਾਣਨਾ ਭੈਣਾਂ ਤੇ ਮਾਈਆ, ਤੇ ਭਗਤਾਂ ਆਉਣਾ ਸਭ ਤੋਂ ਉੱਤੇ ਚੋਟੀ। ਕਬੀਰ ਜੁਲਾਹਾ ਦੇ ਗਵਾਈਆ, ਜਿੱਥੇ ਲੱਭਦੇ ਕੋਟਨ ਕੋਟੀ, ਖੋਜਿਆ ਹੱਥ ਕਿਸੇ ਨਾ ਆਈਆ। ਵੇਖੋ ਖੇਲ ਪ੍ਰਭੂ ਦੀ ਅਨੋਖੀ, ਨਿਰਾਲੀ ਆਪ ਜਨਾਈਆ। ਕਿਉਂ ਗਵਾਹੀ ਦੇਵੇ ਰਵਿਦਾਸ ਚਮਾਰਾ ਮੋਚੀ, ਗੁਰਮੁਖ ਆਪਣੀ ਰੀਤ ਚਲਾਈਆ। ਪੰਜ ਲਖਾਰੀਆਂ ਦੁਨੀਆ ਉਠਾਈ ਉਠਾਣੀ ਸੋਤੀ, ਸੁਤਿਆਂ ਲਏ ਜਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਏਕ ਉਠਾਈਆ। ਅਵਤਾਰ ਕਹਿਣ ਜਨ ਭਗਤੋ ਇੱਕੋ ਵਾਰ, ਝਾਤੀ ਲਿਓ ਮਾਰ, ਬੇਲਾ ਅੰਤ ਅੰਤ ਜਨਾਈਆ। ਕਦੀ ਤੱਕਿਓ ਨਾ ਕਿਸੇ ਦੀ ਨਾਰ, ਹਾਰ ਸ਼ਿੰਗਾਰ ਵਿੱਚ ਸਭ ਨੂੰ ਜਾਣਨਾ ਭੈਣ ਤੇ ਮਾਈਆ। ਤੁਸੀਂ ਸਾਰੇ ਬੱਧੇ ਵਿੱਚ ਪਿਆਰ, ਪ੍ਰੇਮੀ ਪ੍ਰੀਤਮ ਇੱਕੋ ਲੈਣਾ ਮਨਾਈਆ। ਜਿਸ ਨੇ ਸ੍ਰਿਸ਼ਟੀ ਦੀ ਰਚਨਾ ਰਚੀ ਸੰਸਾਰ, ਸੰਸਾਰੀ ਭੰਡਾਰੀ ਸ਼ਿੰਗਾਰੀ ਬੈਠੇ ਸੇ ਕਮਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸਾਈ ਦੀ ਕਰਨੀ ਕਾਰ ਕਮਾਈਆ।
ਅਵਤਾਰ ਕਹਿਣ ਜੰਮੂ ਵਾਲਿਓ, ਅਵਤਾਰ ਕਹਿਣ ਜੰਮੂ ਵਾਲਿਓ, ਦੇ ਦਿਓ ਜੇਬ ਵਿੱਚ ਪਾਈ ਰੱਸੀ, ਹੱਥ ਉੱਪਰ ਲਿਓ ਉਠਾਈਆ। ਜਿਹੜੀ ਸਗਨਾਂ ਵਾਲੀ ਵਸਤ ਮਿਸ਼ਰੀ ਕੁੱਜਾ ਸਾਂਭ ਕੇ ਰੱਖੀ, ਉਹ ਇੱਥੇ ਦਿਓ ਟਿਕਾਈਆ। ਜਿਹੜੀ ਚੇਲਾ ਸਿੰਘ ਦੇ ਹੱਥ ਵਿੱਚ ਪੱਟੀ, ਹੱਥ ਦਿਓ ਫੜਾਈਆ। ਵੇਖਿਓ ਕਿਸੇ ਦੀ ਭਰਿਓ ਕੋਈ ਨਾ ਚੱਟੀ, ਬਿਨਾਂ ਸ਼ਬਦ ਗੁਰੂ ਤੋਂ ਹੋਏ ਨਾ ਕੋਈ ਸਹਾਈਆ। ਜਦ ਵਸਤ ਮੰਗੋ ਤੇ ਮੰਗੋ ਇੱਕੋ ਨਾਮ ਦੀ ਰੱਤੀ, ਦੂਜੀ ਕੰਮ ਕੋਈ ਨਾ ਆਈਆ। ਜੇ ਪ੍ਰੀਤੀ ਪਾਓ ਤੇ ਇੱਕ ਨਾਲ ਪੱਕੀ, ਜੋ ਆਤਮ ਪਰਮਾਤਮ ਮੇਲਾ ਮੇਲੇ ਸਹਿਜ ਸਵਾਈਆ। ਜਦ ਧਰਮ ਕਮਾਓ ਤੇ ਜਨਮ ਦੇ ਰਹੋ ਜਤੀ, ਦੂਸਰੇ ਅੱਖ ਨਾ ਕੋਈ ਤਕਾਈਆ। ਫੜਾ ਦਿਓ ਮੋਮਬੱਤੀ, ਜਿਹੜੀ ਲੈ ਕੇ ਆਏ ਚਾਈਂ ਚਾਈਆਂ, ਉਹ ਕਿੱਥੇ ਜੇ ਜੰਮੂ ਵਾਲਿਓ ਤੁਹਾਡਾ ਹਿੰਦਸਾ ਸ਼ਕਤੀ। ਛੱਤੀਆਂ ਜੁਗਾਂ ਦੀ ਨਾਨਕ ਦੇਣ ਆਇਆ ਗਵਾਹੀਆ। ਦੁਆਬੇ ਵਿੱਚੋਂ ਆ ਕੇ ਸੂਤ ਦੀ ਅੱਟੀ, ਦੁਆਬੇ ਵਿੱਚੋਂ ਆ ਜਾਵੇ ਸੂਤ ਦੀ ਅੱਟੀ, ਮੌਲੀ ਤੰਦ ਬੰਧਾਈਆ। ਗੁਲਾਟੀ ਇੱਥੇ ਰੱਖ ਕੇ ਫੱਟੀ, ਸੱਚ ਨਾਲ ਦ੍ਰਿੜਾਈਆ। ਜਨ ਭਗਤੋ ਸਭ ਨੇ ਕਲਯੁਗ ਕੂੜੀ ਕਿਰਿਆ ਦੀ ਹੱਦ ਜਾਣਾ ਟੱਪੀ, ਛਲਾਂਗ ਨਾਮ ਵਾਲੀ ਲਗਾਈਆ। ਇੱਕੋ ਮੰਨਣਾ ਪੁਰਖ ਅਕਾਲ ਕਮਲਾਪਤੀ, ਜਿਹੜਾ ਆਦਿ ਅੰਤ ਜੁਗਾ ਜੁਗੰਤ ਆਤਮ ਪਰਮਾਤਮ ਸਭ ਦਾ ਪਿਤਾ ਮਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸਾਈ ਦਾ ਹੁਕਮ ਇੱਕ ਸੁਣਾਈਆ। ਅਵਤਾਰ ਕਹਿਣ ਇਹ ਸਾਡਾ ਮਿਸ਼ਰੀ ਕੁੱਜਾ, ਬਾਵਣ ਮੰਗ ਮੰਗਾਈਆ। ਕਿਸੇ ਦੇ ਅੰਦਰ ਇਸ਼ਟ ਰਹੇ ਨਾ ਦੂਜਾ, ਦੁਤੀਆ ਭਾਉ ਮਿਟਾਈਆ। ਜਿਸ ਨੇ ਤੁਹਾਡਾ ਪ੍ਰੇਮ ਕਰਨਾ ਉੱਗਾ, ਨਾਭੀ ਰਸ ਚੁਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦੇ ਆਪਣਾ ਆਪਣੀ ਕਾਰ ਕਮਾਈਆ। ਅਵਤਾਰ ਕਹਿਣ ਅਸੀਂ ਆਏ ਚਰੋਕੇ, ਪਿਛਲਾ ਪੰਧ ਮੁਕਾਈਆ। ਜਾਂ ਧਰਨੀ ਤੱਕੀ ਇੱਕ ਦੂਜੇ ਨਾਲ ਹੁੰਦੇ ਧੋਖੇ, ਧਰਮੀ ਧਰਮ ਨਾ ਕੋਈ ਵਿਖਾਈਆ।
ਜਿੱਧਰ ਵੇਖੀਏ ਪੜਦੇ ਪੋਥੇ, ਰਸਨਾ ਵਾਲੇ ਢੋਲੇ ਗਾਈਆ। ਦੁਹਾਈ ਸੱਚਖੰਡ ਦੁਆਰੇ ਕੋਈ ਨਾ ਪਹੁੰਚੇ, ਜੀਵ ਕਲਯੁਗ ਜੀਵ ਰਹੇ ਕੁਰਲਾਈਆ। ਬਿਨਾ ਪ੍ਰਭੂ ਤੂੰ ਸਾਰੇ ਦਿਸਣ ਆਉਂਤੇ, ਪੁੱਤ ਪੋਤਰੇ ਕੰਮ ਕਿਸੇ ਨਾ ਆਈਆ। ਬਾਹਰੋਂ ਦਿਸਦੇ ਸਭ ਦੇ ਭਾਂਡੇ ਪੋਚੇ, ਅੰਦਰੋਂ ਕਰੇ ਨਾ ਕੋਈ ਸਫਾਈਆ। ਮਨ ਵਿਕਾਰ ਵਿੱਚ ਖੋਟੇ, ਗਿਆਨੀ ਵਿਦਵਾਨੀ ਪ੍ਰਭ ਦਾ ਦਰਸ਼ ਕੋਈ ਨਾ ਪਾਈਆ। ਜਿਨ੍ਹਾਂ ਪਿੱਛੇ ਗੋਬਿੰਦ ਬੱਚੇ ਜਿਗਰ ਕਰਾ ਕੇ ਗਿਆ ਟੋਟੇ, ਛੋਟੇ ਨੀਆਂ ਹੇਠ ਦਵਾਈਆ। ਉਹ ਭੰਬਲ ਭੂਸੇ ਖਾਂਦੇ ਸਾਗਰ ਵਿੱਚ ਲੈਂਦੇ ਗੋਤੇ, ਪਾਰ ਕਿਨਾਰਾ ਨਾ ਕੋਈ ਵਿਖਾਈਆ। ਜਿੱਧਰ ਤੱਕਣ ਇੱਕ ਦੂਜੇ ਨਾਲ ਹੁੰਦੇ ਧੋਖੇ, ਸੱਚ ਦਾ ਰਾਹ ਨਾ ਕੋਈ ਚਲਾਈਆ। ਪ੍ਰਭੂ ਦਾ ਭਾਣਾ ਕੋਈ ਨਾ ਰੋਕੇ, ਸਾਰੇ ਰਹੇ ਸੁਣਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦੀ ਕਰਨੀ ਕਾਰ ਕਮਾਈਆ। ਜੰਮੂ ਵਾਲਿਓ ਤੁਹਾਡੇ ਕੋਲ ਇਹੋ ਉਮੀਦ ਆ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਸਦੇ ਆਪਣੀ ਕਾਰ ਕਮਾਈਆ। ਗੋਬਿੰਦ ਕਹੇ ਮੈਨੂੰ ਯਾਦ ਆਈ ਦੁਸ਼ਟ ਦਮਨ ਦੀ ਰੀਤ, ਪੂਰਬ ਦਿਆਂ ਜਨਾਈਆ। ਜਿਸ ਦਾ ਲੇਖਾ ਕੋਈ ਨ ਸਕਿਆ ਉਲੀਕ, ਅੱਖਰਾਂ ਵਿੱਚ ਨਾ ਕੋਈ ਦ੍ਰਿੜਾਈਆ। ਸ਼ਹਾਦਤ ਵਿੱਚ ਕਦੇ ਨਾ ਕੋਈ ਤਸਦੀਕ, ਕਲਮ ਸ਼ਾਹੀ ਨਾ ਕੋਈ ਚਤੁਰਾਈਆ। ਅੱਗੇ ਹੋਏ ਨਾ ਕੋਈ ਨਜ਼ਦੀਕ, ਦੂਜਾ ਦੂਰ ਦਰਾਡਾ ਪੰਧ ਨਾ ਕੋਈ ਮੁਕਾਈਆ। ਉਸ ਵੇਲੇ ਦੁਸ਼ਟ ਦਮਨ ਖੁਸ਼ ਹੁੰਦੇ ਸੀ ਸੁਣ ਕੇ ਪਹਾੜੀ ਗੀਤ। ਇਹ ਜੰਮੂ ਵਾਲੇ ਪਹਾੜੀ ਗੀਤ ਗਾਏ ਸੀ ਜਿਹੜੇ ਬੀਬੀਆਂ, ਪਹਾੜਾਂ ਵਿੱਚ ਰਹਿ ਕੇ ਆਪਣਾ ਝੱਟ ਲੰਘਾਈਆ। ਜੰਮੂ ਵਾਲਿਓ ਤੁਹਾਡੇ ਕੋਲ ਇਹੋ ਉਮੀਦ, ਆਸ਼ਾ ਪਿਛਲੀ ਨਾਲ ਰਖਾਈਆ। ਜੰਮੂ ਵਾਲੀਆਂ ਬੀਬੀਆਂ ਗਾਉਣਾ ਇੱਕ ਗੀਤ, ਪਹਾੜੀ ਰਾਗ ਅਲਾਈਆ। ਗੁਰਮੁਖੋ ਜਿਹੜਾ ਲਿਆਂਦਾ ਇੱਕ ਇੱਕ ਦਾਣਾ, ਉਹ ਸੁੱਟ ਕੇ ਦਿਓ ਵਿਖਾਈਆ। ਦੁਸ਼ਟ ਦਮਨ ਨੇ ਗੋਬਿੰਦ ਦੀ ਧਾਰ ਵਿੱਚੋਂ ਇਸੇ ਕਰਕੇ ਮੰਗਿਆ ਇੱਕ ਦਾਣਾ, ਆਪਣਾ ਹੁਕਮ ਸੁਣਾਈਆ। ਫੇਰ ਜੋਤੀ ਜੋਤ ਸਮਾਣਾ, ਤਨ ਸਰੀਰ ਦੇਣਾ ਗਵਾਈਆ। ਫੇਰ ਉੱਡਣਾ ਬਿਨ ਬਿਵਾਨਾ, ਦੋ ਜਹਾਨਾਂ ਪੰਧ ਮੁਕਾਈਆ। ਫੇਰ ਆਉਣਾ ਵਿੱਚ ਜਹਾਨਾਂ, ਸ਼ਬਦੀ ਖੇਲ ਖਲਾਈਆ।
ਜੰਮੂ ਵਾਲੀਆਂ ਬੀਬੀਆਂ ਗਾਉਣਾ ਨਾਲ ਚਾ, ਖੁਸ਼ੀਆਂ ਵਿੱਚ ਵਡਿਆਈਆ। ਸ਼ਬਦ ਗੁਰੂ ਮੰਨਣਾ ਮਲਾਹ, ਬੇੜਾ ਪਾਰ ਦੇ ਕਰਾਈਆ। ਇਸ ਜ਼ਿੰਦਗੀ ਦਾ ਕੋਈ ਨਹੀਂ ਵਸਾਹ, ਅੰਤ ਰੈਣ ਕੋਈ ਨਾ ਪਾਈਆ। ਦੁਨੀਆ ਪਾਪਾਂ ਭਰੀ ਗੁਨਾਹ, ਅੰਦਰ ਕਰੇ ਨਾ ਕੋਈ ਸਫਾਈਆ। ਤੁਹਾਡਾ ਕਿਸੇ ਦਾ ਸਹਾਈ ਹੋਇਆ ਨਹੀਂ ਤੇ ਪਿਤਾ ਮਾਂ, ਭਾਈ ਭੈਣ ਕੰਮ ਕਿਸੇ ਨਾ ਆਈਆ। ਸਾਕ ਸੰਬੰਧੀਆਂ ਨੂੰ ਪੀਣ ਖਾਣ ਦਾ ਦਾਅ, ਤੇ ਮਾਇਆ ਵਿੱਚ ਸਰਬ ਹਲਕਾਈਆ। ਓ ਗੁਰਮੁਖੋ, ਕਲਯੁਗ ਕੂੜੇ ਨਾਤੇ ਛੱਡ ਕੇ ਇੱਕੋ ਪੁਰਖ ਅਕਾਲ ਲਿਓ ਮਨਾ। ਦੂਜਾ ਹਿਰਦੇ ਨਾ ਕੋਈ ਵਸਾਈਆ। ਉਸੇ ਦੀ ਮੁਹੰਮਦ ਕੀਤੀ ਦੁਆ, ਹਮਦ ਵਿੱਚ ਟੋਲਾ ਗਾਈਆ। ਉਸ ਨੂੰ ਈਸਾ ਮੂਸਾ ਗਏ ਝੁਕਾ, ਨਿਉ ਨਿਉ ਲਾਗੇ ਪਾਈਆ। ਉਸੇ ਦੀ ਨਾਨਕ ਰਬਾਬ ਲਈ ਵਜਾ, ਸਤਨਾਮ ਦਾ ਟੋਲਾ ਗਾਈਆ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।